ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਭਾਈਆਂ ਵਿੱਚੋਂ ਕੋਈ ਇੱਕ ਸ਼ਬਦ ਸੁਣਾਵੋ ਜੀ, ਸ਼ਬਦ ਦੇ ਵਿੱਚ ਗੁਣ ਬਾਬਾ ਜੀ ਦੇ ਗਾਵੋ ਜੀ। ਭਾਈਆਂ ਵਿੱਚੋਂ ਕੋਈ ਇੱਕ ਸ਼ਬਦ ਸੁਣਾਵੋ ਜੀ, ਸ਼ਬਦ ਦੇ ਵਿੱਚ ਗੁਣ ਬਾਬਾ ਜੀ ਦੇ ਗਾਵੋ ਜੀ। ਚੱਲੋ ਬੋਲੀਏ, ਚੱਲੋ ਜੀ ਚੱਲੋ ਬੋਲੀਏ, ਗੁਰੂ ਨੂੰ ਰਾਧਾ ਸੁਆਮੀ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰੂ ਦੇ ਡੇਰੇ ਬਿਆਸ ਨੂੰ, ਗੁਰੂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰੂ ਦੇ ਡੇਰੇ ਦਰਸ਼ਨ, ਗੁਰੂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰੂ ਦੇ ਡੇਰੇ ਬਿਆਸ ਨੂੰ, ਗੁਰੂ ਨੇ ਸਾਨੂੰ ਆਵਾਜ਼ ਮਾਰੀ ਐ। ਭਰ ਭਰ ਬੱਸਾਂ ਦੇਖੋ ਡੇਰੇ ਵੱਲ ਜਾਂਦੀਆਂ, ਸਤਸੰਗ ਘਰਾਂ ਵਿੱਚ ਰੁਕ ਰੁਕ ਜਾਂਦੀਆਂ। ਭਰ ਭਰ ਬੱਸਾਂ ਦੇਖੋ ਡੇਰੇ ਵੱਲ ਜਾਂਦੀਆਂ, ਸਤਸੰਗ ਘਰਾਂ ਵਿੱਚ ਰੁਕ ਰੁਕ ਜਾਂਦੀਆਂ। ਲਾਈਆਂ ਰੌਣਕਾਂ ਬਾਬੇ ਨੇ ਲਾਈਆਂ ਰੌਣਕਾਂ, ਚੱਲੋ ਜੀ ਅਸੀਂ ਮਾਣੀਏ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ।
ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਕਿੰਨਾ ਸੋਹਣਾ ਦੇਖੋ ਅੱਜ ਸਜਿਆ ਪੰਡਾਲੇ, ਕਰਨਾ ਏ ਮੈਂ ਵੀ ਇੱਕ ਬੇਨਤੀ ਸਵਾਲੇ। ਕਿੰਨਾ ਸੋਹਣਾ ਦੇਖੋ ਅੱਜ ਸਜਿਆ ਪੰਡਾਲੇ, ਕਰਨਾ ਏ ਮੈਂ ਵੀ ਇੱਕ ਬੇਨਤੀ ਸਵਾਲੇ। ਦੇ ਦੋ ਦਰਸ਼ਨ ਗੁਰੂ ਜੀ ਦੇ ਦੋ ਦਰਸ਼ਨ, ਜਪਾਂ ਮੈਂ ਜਦੋਂ ਨਾਮ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ।